ਡਾਕਟਰ ਰੰਘਰੇਟਾ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੈ ਭੀਮ।
ਜੈ ਭੀਮ, ਜੈ ਭਾਰਤ। ਅੱਜ ਦਾ ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਇਕੱਠ, ਜਿਹਦੇ ਵਿੱਚ ਸੰਤ ਸਮਾਜ ਔਰ ਸਾਰੀਆਂ ਹੀ ਜਥੇਬੰਦੀਆਂ ਅਹ, ਅੱਜ ਇਕੱਠੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਦੋ ਮੁੱਦਿਆਂ ਤੇ ਗੰਭੀਰਤਾ ਦੇ ਨਾਲ ਜਿਹੜਾ ਉਹ ਵਿਚਾਰ ਕੀਤਾ ਗਿਆ। ਇੱਕ, ਸਾਢੇ ਬਾਰਾਂ ਪਰਸੈਂਟ ਸਰਕਾਰ ਵੱਲੋਂ ਜਿਹੜਾ ਆ ਇਹ ਕੋਈ ਸਿੰਸੀਅਰਟੀ ਨਾ ਦਿਖਾਉਣਾ। ਸਾਢੇ ਬਾਰਾਂ ਪਰਸੈਂਟ ਦਾ ਕੇਸ ਜਿਹੜਾ ਆ ਉਹ ਛੇ ਤਰੀਕ ਤੋਂ ਲਗਾਤਾਰ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਸੁਣਵਾਈ ਵਾਸਤੇ ਹੋ ਰਿਹਾ ਹੈ ਤੇ ਅੱਜ ਤੱਕ ਸਾਡੀਆਂ ਕਿਸੇ ਵੀ ਜਥੇਬੰਦੀ ਨੂੰ ਸਰਕਾਰ ਵੱਲੋਂ ਇਹ ਵਿਸ਼ਵਾਸ ਨਹੀਂ ਦਿਵਾਇਆ ਗਿਆ ਕਿ ਕਿਹੜਾ ਵਕੀਲ ਕੀਤਾ ਗਿਆ ਹੈ। ਦੂਸਰਾ ਪੁਆਇੰਟ ਸਾਡਾ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਨੂੰ ਬਿਨਾਂ ਸ਼ਰਤ ਰਿਹਾ ਕਰਾਉਣਾ ਹੈ। ਇਸ ਸਬੰਧ ਵਿੱਚ ਅੱਠ ਤਰੀਕ ਨੂੰ ਜਲੰਧਰ ਦੇ ਵਿੱਚ ਸਾਰੀਆਂ ਹੀ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਇਹ ਵੱਡਾ ਇਕੱਠ ਕਰਕੇ ਇਹ ਆਪਣਾ ਜਿਹੜਾ ਆ ਰੋਸ ਪ੍ਰਦਰਸ਼ਨ ਸ਼ੋਅ ਕਰਨਗੀਆਂ। ਜੇ ਅੱਠ ਤਰੀਕ ਤੱਕ ਸਰਕਾਰ ਨੇ ਦੋਵਾਂ ਪੁਆਇੰਟਾਂ ਤੇ, ਸਾਡੇ ਦੋਨਾਂ ਨੁਕਤਿਆਂ ਤੇ ਕੋਈ ਫੈਸਲਾ ਨਾ ਲਿਆ, ਇਹਨੂੰ ਸੰਜੀਦਗੀ, ਡਾਕਟਰ ਰੰਘਰੇਟਾ ਨੂੰ ਬਿਨਾਂ ਸ਼ਰਤ ਰਿਹਾ ਕਰਨ ਦਾ ਵਿਸ਼ਵਾਸ ਨਾ ਦਿੱਤਾ, ਸਾਢੇ ਬਾਰਾਂ ਪਰਸੈਂਟ ਤੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੋਈ ਉੱਚ ਪਾਏਦਾਰ ਵਕੀਲ ਹੋਣ ਦਾ ਸਾਨੂੰ ਵਿਸ਼ਵਾਸ ਨਾ ਦਵਾਇਆ, ਤਾਂ ਅੱਠ ਤਰੀਕ ਤੋਂ ਬਾਅਦ ਜੋ ਵੀ ਵੱਡੇ ਤੋਂ ਵੱਡਾ ਸੰਘਰਸ਼ ਇਹ ਸਮਾਜ ਉਲੀਕ ਸਕਦਾ ਹੈ। ਜੈ ਭੀਮ, ਜੈ ਭਾਰਤ।